PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਕਮਿਸ਼ਨਰੇਟ ਪੁਲਿਸ ਨੇ 2 ਕਿਲੋ ਅਫੀਮ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਸੀਪੀ ਨੇ ਸ਼ਹਿਰ ਵਿੱਚੋਂ ਨਸ਼ਿਆਂ ਦੇ ਸਰਾਪ ਨੂੰ ਮਿਟਾਉਣ ਲਈ ਵਚਨਬੱਧਤਾ ਦੁਹਰਾਈ। ਸ਼ਹਿਰ ਵਿੱਚ ਨਸ਼ਾ ਤਸਕਰੀ ਨੂੰ ਕਰਾਰਾ ਝਟਕਾ ਦਿੰਦਿਆਂ ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਜੀ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ 2 ਕਿਲੋ ਅਫੀਮ ਸਮੇਤ ਇੱਕ ਔਰਤ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਕਮਿਸ਼ਨਰੇਟ ਪੁਲਿਸ ਨੇ ਨਸ਼ਿਆਂ ਦੀ ਅਲਾਮਤ ਨੂੰ ਰੋਕਣ ਲਈ ਕਮਰ ਕੱਸ ਲਈ ਹੈ। ਉਹਨਾਂ ਨੇ ਕਿਹਾ ਕਿ ਇੱਕ ਦੇ ਹਿੱਸੇ ਵਜੋਂ ਨਸ਼ਿਆਂ ਦੀ ਤਸਕਰੀ ਵਿੱਚ ਸ਼ਾਮਲ ਅਪਰਾਧੀਆਂ ਨੂੰ ਫੜਨ ਲਈ ਪੂਰੇ ਸ਼ਹਿਰ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ। ਸ਼੍ਰੀ ਸਵਪਨ ਸ਼ਰਮਾ ਨੇ ਦੱਸਿਆ ਕਿ ਪੁਲਿਸ ਦੀ ਟੀਮ ਨੇ ਲਾਹੌਰੀਆ ਗੁਰਦੁਆਰਾ ਸਾਹਿਬ, 120 ਫੁੱਟੀ ਰੋਡ, ਸੂਰਿਆ ਇਨਕਲੇਵ, ਜਲੰਧਰ ਨੇੜੇ ਨਾਕਾਬੰਦੀ ਕੀਤੀ ਹੋਈ ਸੀ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਗਸ਼ਤ ਦੌਰਾਨ ਕਾਜੀ ਮੰਡੀ ਵਾਲੇ ਪਾਸੇ ਤੋਂ ਦੋ ਵਿਅਕਤੀਆਂ ਨੂੰ ਆਉਂਦੇ ਦੇਖਿਆ। ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਹਰਕਤਾਂ ਤੇ ਸ਼ੱਕ ਹੋਣ ਤੇ ਪੁਲਿਸ ਨੇ ਉਹਨਾਂ ਦੇ ਪਛਾਣ ਬਾਰੇ ਪੁੱਛਗਿੱਛ ਕੀਤੀ ਅਤੇ ਬਾਰੀਕੀ ਨਾਲ ਤਲਾਸ਼ੀ ਲਈ। ਸ਼੍ਰੀ ਸਵਪਨ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਤਲਾਸ਼ੀ ਦੌਰਾਨ ਦੋਨਾਂ ਦੋਸ਼ੀਆਂ ਦੀ ਪਹਿਚਾਣ ਬਲਵੰਤ ਕੁਮਾਰ ਪੁੱਤਰ ਕੇਦਾਰ ਸਿੰਘ ਵਾਸੀ ਪਿੰਡ ਦੂਵ ਬਰਾਬੀਆ ਪੰਕੀ ਪਲਾਮਊ ਝਾਰਖੰਡ ਅਤੇ ਬਿਮਲੀ ਦੇਵੀ ਵਾਸੀ ਅਨੰਦਪੁਰ ਕੁਮਾਰ ਗੁਪਤਾ ਸਾਸਾਰਾਮ ਰੋਹਤਾਸ ਪੰਕੀ ਪਲਾਮਊ ਝਾਰਖੰਡ ਵਜੋਂ ਕੀਤੀ ਗਈ ਹੈ, ਜਿਨ੍ਹਾਂ ਦੀ ਤਲਾਸ਼ੀ ਦੌਰਾਨ 1-1 ਕਿਲੋ ਅਫੀਮ ਕੁੱਲ 2 ਕਿਲੋਗ੍ਰਾਮ ਬਰਾਮਦ ਹੋਈ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਦੇ ਖਿਲਾਫ ਥਾਣਾ ਰਾਮਾ ਮੰਡੀ ਜਲੰਧਰ ਵਿਖੇ FIR 73 ਅਧੀਨ 18 61 85 NDPS act ਦੌਰਾਨ ਦਰਜ ਕਰ ਲਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਹਾਲੇ ਤੱਕ ਗ੍ਰਿਫਤਾਰ ਕੀਤੇ ਦੋਵੇਂ ਮੁਲਜ਼ਮਾਂ ਦਾ ਕੋਈ ਵੀ ਅਪਰਾਧਿਕ ਪਿਛੋਕੜ ਨਹੀਂ ਲੱਭਿਆ ਹੈ। ਸਵਪਨ ਸ਼ਰਮਾ ਨੇ ਕਿਹਾ ਕਿ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਵੇਰਵੇ ਬਾਅਦ ਵਿੱਚ ਸਾਂਝੇ ਕੀਤੇ ਜਾਣਗੇ।
ਲਓ ਜੀ, ਕਮਿਸ਼ਨਰੇਟ ਪੁਲਿਸ ਵੱਲੋਂ ਜਿਹੜੀ ਕੈਂਪੇਨ ਸ਼ੁਰੂ ਕੀਤੀ ਗਈ ਹੈ ਅਗੇਂਸਟ ਡਰੱਗਸ, ਉਹਦੇ ਵਿੱਚ ਸਾਡੀ ਸੈਂਟਰਲ ਸਬ ਡਿਵੀਜ਼ਨ ਦੀ ਟੀਮ ਨੂੰ ACP Nirmal Singh ਤੇ ਇਹਨਾਂ ਦੇ SHO Rama ਮੰਡੀ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। 2 ਕਿਲੋ ਅਫੀਮ ਦੇ ਨਾਲ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਝਾਰਖੰਡ ਤੋਂ ਇਹ ਅਫੀਮ ਲੈ ਕੇ ਆ ਰਹੇ ਸੀ ਔਰ ਇਹਨਾਂ ਨੂੰ ਅੱਜ ਅਰਲੀ ਮਾਰਨਿੰਗ ਇਹਨਾਂ ਨੇ ਕਾਬੂ ਕੀਤਾ ਹੈ, ਜਦੋਂ ਇਹ ਰੇਲਵੇ ਸਟੇਸ਼ਨ ਤੋਂ ਉਤਰ ਕੇ ਕਾਜ਼ੀ ਮੰਡੀ ਵਗੈਰਾ ਕ੍ਰਾਸ ਕਰਕੇ ਏਰੀਆ ਸ਼ਹਿਰ ਦੇ ਵਿੱਚ ਐਂਟਰ ਕਰ ਰਹੇ ਸੀ ਤੇ ਅੱਗੇ ਇਹਨਾਂ ਨੇ ਵੇਚਣ ਵਾਸਤੇ ਜਾ ਰਹੇ ਸੀ, ਉਦੋਂ ਸਾਡੀ ਨਾਕਾ ਪਾਰਟੀ ਨੇ ਇਹਨਾਂ ਨੂੰ ਪਕੜ ਕੇ ਇਹਨਾਂ ਤੋਂ ਰਿਕਵਰੀ ਕੀਤੀ ਹੈ।
ਤੇ ਇੱਕ ਵੱਡੀ ਸਫਲਤਾ ਹਾਸਲ ਕੀਤੀ।
ਇਹ ਟ੍ਰੇਨ ਵਿੱਚ ਆਏ ਸੀ ਆਰੋਪੀ?
ਜੀ ਜੀ, ਝਾਰਖੰਡ ਤੋਂ ਟ੍ਰੇਨ 'ਚ ਆਏ।
ਸਰ, ਇਹਨਾਂ ਤੇ ਪਹਿਲਾਂ ਮਾਮਲੇ ਦਰਜ ਹੈ?
ਹਾਲੇ ਤੱਕ ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈ, ਉਹ ਉਹਨਾਂ ਦੇ
ਤੇ ਕਿਉਂਕਿ ਪਹਿਲਾਂ ਵੀ ਅਫੀਮ ਦੇ ਨਾਲ ਜਿਹੜਾ ਇੱਕ ਵੱਡਾ ਰੈਕੇਟ ਫੜਿਆ ਸੀਗਾ, ਇਹ ਉਸੇ ਰੈਕੇਟ ਦਾ ਹਿੱਸਾ ਹੈ?
ਨਹੀਂ, ਇਹ ਅਲੱਗ ਹੈ, ਇਹ ਝਾਰਖੰਡ ਦੇ ਨੇ, ਉੱਥੋਂ ਆ ਰਹੇ।
ਨਹੀਂ, ਉਹ ਵੀ ਝਾਰਖੰਡ ਤੋਂ ਹੀ ਸੀਗਾ ਕਨੈਕਸ਼ਨ, ਉਹ ਵੀ ਜਿਹੜੀ ਅਫੀਮ ਉੱਥੋਂ ਆਉਂਦੀ ਸੀ।
ਕਨੈਕਸ਼ਨ ਸੀਗਾ। ਇਹ ਹੁਣ ਤਫਤੀਸ਼ ਦਾ ਹਿੱਸਾ ਹੈ ਕਿ ਉਹਦੇ ਨਾਲ ਜੁੜਦਾ ਹੈ ਕਿ ਨਹੀਂ ਜੁੜਦਾ, ਬਾਅਦ ਚ ਪਤਾ ਲੱਗੇਗਾ।
ਸਰ, ਇਹਨਾਂ ਨੇ ਅੱਗੇ ਸੇਲ ਕਿੱਥੇ ਕਰਨੀ ਸੀ?
ਹਾਂਜੀ?
ਇਹਨਾਂ ਨੇ ਸੇਲ ਅੱਗੇ ਕਿੱਥੇ
ਇਹ ਵੀ ਤਫਤੀਸ਼ ਦਾ ਹਿੱਸਾ ਜੀ, ਹੁਣ ਆਏਗਾ ਤਫਤੀਸ਼ ਦੇ ਵਿੱਚ, ਹਲੇ ਤਾਂ ਪਕੜ ਕੇ ਲਿਆਂਦੇ ਜੀ।
ਬੰਦੇ ਦੇ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ?
ਇਹ ਬਲਵੰਤ ਕੁਮਾਰ ਹੈ ਜੀ ਇੱਕ, ਤੇ ਇੱਕ ਲੇਡੀ ਹੈ ਬਿਮਲਾ ਦੇਵੀ।
ਦੋਨੋਂ ਪਹਿਲਾਂ ਤੋਂ ਹੀ ਕਰਦੇ ਰਹੇ ਨੇ ਜਾਂ ਫਿਰ ਇਹ ਨਿਊ ਨੇ, ਫਰੈਸ਼?
ਬਿਮਲਾ ਦੇਵੀ ਦੇ ਬਾਰੇ ਸਾਡੇ ਕੋਲ ਕੋਈ ਰਿਕਾਰਡ ਤਾਂ ਨਹੀਂ ਹੈਗਾ ਜੀ, ਬਟ ਫਰੈਸ਼ ਹੀ ਹੈ। ਉੱਥੋਂ ਇਹਦੇ ਕਲੀ ਦੱਸਣ ਮੁਤਾਬਿਕ ਕਿ ਮੈਂ ਪਹਿਲੀ ਵਾਰੀ ਇੱਧਰ ਨੂੰ ਆਈ ਹਾਂ।
ਤੇ ਦੂਸਰਾ?
ਪੈਸੇ ਦੇ ਲਾਲਚ। ਜਿਹੜਾ ਦੂਸਰਾ ਹੈ, ਉਹ ਇੱਥੇ ਪੇਂਟ ਦਾ ਕੰਮ ਕਰਦਾ ਹੈ ਜਲੰਧਰ 'ਚ ਹੈ, ਉੱਧਰ ਦਾ ਰਹਿਣ ਵਾਲਾ, ਇੱਧਰ ਆਇਆ ਹੋਇਆ ਕੰਮ ਕੁਮ ਕਰਨ।
ਨਹੀਂ, ਪਹਿਲਾਂ ਹੀ ਸਪਲਾਈ ਕਰਦਾ ਰਿਹਾ ਪਹਿਲਾਂ?
ਇਹ ਹੁਣ ਤਫਤੀਸ਼ ਆਏਗਾ ਕਿ ਕਰਦਾ ਰਿਹਾ ਕਿੱਥੇ ਨਹੀਂ। ਮੋਬਾਈਲ ਫੋਨ ਉਹਨਾਂ ਦੇ ਹਿਰਾਸਤ 'ਚ ਲਏ ਨੇ, ਪਤਾ
ਕਿੰਨੇ ਪੈਸੇ ਲਈ ਉਹਨੂੰ ਲੇਡੀਜ਼ ਨੂੰ ਕਹਿ ਕੇ ਲਿਆਂਦਾ ਸੀ ਉੱਥੇ?
ਇਹ ਉੱਥੋਂ 90,000 ਦੇ ਵਿੱਚ ਲਏ ਸੀਗੇ।
ਤੇ ਇੱਥੇ ਕਿੰਨੇ ਦੀ ਸੇਲ ਹੋ?
ਤੇ 1,30,000 ਇੱਥੇ ਵੇਚਣੀ ਸੀ।
ਨਹੀਂ, ਜਿਹੜੀ ਲੇਡੀਜ਼ ਨੂੰ ਲੈ ਕੇ ਆਏ ਸੀ, ਕਹਿੰਦੇ ਲੇਡੀਜ਼ ਨੂੰ ਲੈ ਕੇ ਆਏ ਆ, ਪੈਸੇ ਦੀ ਉਹਨੂੰ ਲਾਲਚ ਦੇ ਕੇ ਆਏ ਆ, ਕਿੰਨੇ?
ਉਹ ਹਾਲੇ ਤਫਤੀਸ਼ ਆਏਗਾ ਜੀ, ਉਹਨੂੰ ਕਿੰਨੇ ਦੇਣੇ ਸੀ ਤੇ ਆਪਸ 'ਚ ਕਿਵੇਂ ਵੰਡਣੇ ਸੀ।
ਮਤਲਬ ਇਹ ਕੋਈ ਫੈਮਿਲੀ ਰਿਲੇਸ਼ਨ ਇਹਨਾਂ ਦਾ ਕੋਈ ਇਹਨਾਂ ਦਾ ਕੋਈ ਫੈਮਿਲੀ ਰਿਲੇਸ਼ਨ ਹੈ ਜਾਂ ਫਿਰ ਉਹ ਵੈਸੇ ਲੈ ਕੇ ਆਏ ਨੇ?
1 ਕਿਲੋ। ਵੈਸੇ ਇੱਕ ਦੂਸਰੇ ਨੂੰ ਜਾਣਦੇ ਸੀ।
ਸਰ, ਇਹ ਤੁਸੀਂ ਕਹਿ ਰਹੇ ਹੋ ਕਿ ਪੇਂਟ ਦਾ ਜਿਹੜੇ ਕੰਮ ਕਰਦੇ ਨੇ ਵਿਅਕਤੀ, ਉਹ ਜਲੰਧਰ ਦੇ ਵਿੱਚ ਕਿੰਨੀ ਦੇਰ ਤੋਂ ਰਹਿ ਰਹੇ ਕੁਝ?
Contact 'ਚ ਆਏ। ਇਹ ਮੈਂ ਹੁਣ ਚੈੱਕ ਕਰਾਂਗੇ ਜੀ ਵੀ ਕਦੋਂ ਤੋਂ ਰਹਿ ਰਿਹਾ, ਪਹਿਲਾਂ ਕਿੱਥੇ ਕਿੱਥੇ ਕੰਮ ਕਰਦਾ ਰਿਹਾ, ਕੀ ਕੀ ਕਰਦਾ ਰਿਹਾ।
ਫੈਮਿਲੀ ਦੇ ਨਾਲ ਕੁਝ ਫੈਮਿਲੀ ਨਾਲ?
ਤਫਤੀਸ਼। ਉਹ ਵੀ ਇੱਥੇ ਫੈਮਿਲੀ ਨਾਲ ਰਹਿੰਦਾ, ਇੱਥੇ ਪੱਕਾ ਰਹਿੰਦਾ ਜੀ ਜਾਂ ਮਾਈਗ੍ਰੇਟਰੀ ਹੈ, ਇਹ ਚੈੱਕ ਕਰਾਂਗੇ।
ਅੱਛਾ, ਰੇਲ ਟ੍ਰੇਨ ਦੇ ਵਿੱਚ ਸਫ਼ਰ ਕੀਤਾ ਇਹਨਾਂ ਦੀ, ਜਿੱਥੋਂ ਆਏ ਨੇ ਉੱਥੋਂ ਲੈ ਕੇ ਹੁਣ ਤੱਕ ਇੱਥੇ ਰੇਲਵੇ ਸਟੇਸ਼ਨ ਤੱਕ ਕੋਈ ਚੈਕਿੰਗ ਨਹੀਂ ਹੋਈ?
ਇਹ ਤਾਂ ਹੁਣ ਨਹੀਂ ਕਹਿ ਸਕਦੇ, ਚੈਕਿੰਗ ਹੋਈ ਹੁੰਦੀ ਤਾਂ ਫੜੇ ਗਏ ਹੁੰਦੇ ਰਸਤੇ 'ਚ।
ਨਹੀਂ, ਮਤਲਬ ਜਲੰਧਰ ਰੇਲਵੇ ਸਟੇਸ਼ਨ ਤੋਂ ਕਿਵੇਂ ਇਹ ਪਾਰ ਹੋ ਗਏ?
ਰੇਲਵੇ ਸਟੇਸ਼ਨ ਤੋਂ ਲੋਕ ਆਪਣਾ ਸਮਾਨ ਲੈ ਕੇ ਜਾਂਦੇ ਜੀ, ਬੈਗ ਦੇ ਵਿੱਚ ਕੀ ਹੈਗਾ ਉਹ ਸਾਰਿਆਂ ਦਾ ਖੁਲਾ ਕੇ ਦੇਖਦੇ ਨੇ। ਲਾਈਨਾਂ ਕ੍ਰਾਸ ਕਰਦੇ ਸੀ, ਤਾਂ ਹੀ ਤਾਂ ਡਾਊਟ ਹੋਇਆ।
ਤੇ ਸਰ, ਜਾਂ ਰੇਲਵੇ ਪੁਲਿਸ ਜਾਂ ਜੀਆਰਪੀ ਪੁਲਿਸ ਨੇ ਇਸ ਬਾਰੇ ਕੋਈ ਟਾਈ ਅਪ ਕੀਤਾ? ਕਿਉਂਕਿ ਪਿੱਛੇ ਵੀ ਜਦੋਂ ਦੇ ਆਰੋਪੀ ਫੜੇ ਸੀਗੇ।
ਤਫਤੀਸ਼ ਪੁੱਛਾਂਗੇ ਜੀ ਵੀ ਉਹ ਉਹਨਾਂ ਦੇ ਕੀ ਸਿਸਟਮ ਹੈਗਾ, ਕਿਸ ਤਰ੍ਹਾਂ ਉਹ ਸਿਕਿਉਰ ਕਰਦੇ ਨੇ ਆਪਣਾ ਰੇਲਵੇ ਨੂੰ ਤਾਂ ਕਿ ਇਦਾਂ ਦਾ ਕੋਈ ਬੰਦਾ ਨਾ ਨਿਕਲੇ।
ਤੇ ਇਹ ਲੈ ਕੇ ਕਿਵੇਂ ਆਉਂਦੇ ਟ੍ਰੇਨ ਦੇ ਵਿੱਚ, ਮਤਲਬ ਕਿੱਥੇ ਕੁ ਰੱਖੇ?
ਸਮਾਨ 'ਚ ਰੱਖ ਕੇ ਲਿਆਂਦੇ, ਬੈਗ ਦੇ ਵਿੱਚ
ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਇੱਕ ਰੈਕੇਟ ਫੜਿਆ ਸੀਗਾ ਤੇ ਉਦੋਂ ਦੱਸਿਆ ਗਿਆ ਸੀਗਾ ਇੱਕ ਤਾਂ ਜਿਹੜੇ ਇਲੈਕਟ੍ਰਿਸਿਟੀ ਹੁੰਦੀ ਹੈ, ਜਿਹੜੀ ਉਹਨਾਂ ਦੇ ਬੋਰਡ ਲੱਗੇ ਹੁੰਦੇ, ਕਿਤੇ ਉੱਥੇ ਛੁਪਾ ਕੇ ਲਿਆਂਦੇ ਸੀ, ਕਿਤੇ ਬਾਥਰੂਮ 'ਚ ਲਿਆਂਦੇ ਸੀਗੇ।
ਇਹ ਹੁਣ ਇਹਨਾਂ ਦੀ ਤਫਤੀਸ਼ 'ਚ ਆਏਗਾ। ਜਿਹੜਾ ਸਾਡੇ ਕੋਲ ਰਿਕਵਰ ਹੋਇਆ, ਜਦੋਂ ਲੈ ਕੇ ਆਏ ਸੀ, ਉਹਨਾਂ ਦੇ ਬੈਗਸ ਦੇ ਵਿੱਚ ਸੀਗੇ। ਜਿਹੜਾ ਸਮਾਨ ਜਿਵੇਂ ਹੁੰਦਾ ਵੀ ਪੈਸੇਂਜਰ ਆ, ਉਹਦੇ ਕੋਲ ਸਮਾਨ ਹੈ, ਸਮਾਨ ਦੇ ਵਿੱਚ ਕੱਪੜਿਆਂ ਦੇ ਵਿੱਚ, ਬਾਕੀ ਸਮਾਨ ਦੇ ਵਿੱਚ।
ਸਰ, ਅਕਸਰ ਦੇਖਿਆ ਜਾਂਦਾ ਹੈ, ਰੇਲਵੇ ਸਟੇਸ਼ਨਾਂ ਦੇ ਉੱਤੇ ਚੈਕਿੰਗ ਕੀਤੀ ਜਾਂਦੀ ਹੈ, ਬੈਗ ਚੈੱਕ ਕੀਤੇ ਜਾਂਦੇ, ਮਸ਼ੀਨਾਂ ਲੱਗੀਆਂ ਹੋਈਆਂ।
ਫਿਲਹਾਲ ਤੁਹਾਡੇ
ਕਿਆ ਉਸ ਮਸ਼ੀਨਾਂ ਦੇ ਵਿੱਚ ਨਹੀਂ ਆਇਆ ਬੈਗ, ਇਹਨਾਂ ਨੇ ਨਹੀਂ ਚੈੱਕ?
ਇਹ ਹੁਣ ਤਫਤੀਸ਼ ਦਾ ਹਿੱਸਾ ਜੀ ਵੀ ਕਿਸ ਤਰ੍ਹਾਂ ਇਹਨਾਂ ਨੇ ਕਿੱਥੋਂ ਲਿਆ ਤੇ ਕਿਵੇਂ ਆਇਆ।
ਸਰ, ਤੁਹਾਨੂੰ ਕਿੱਥੇ ਮਿਲੇ ਨੇ ਇਹ?
ਇਹ ਕਾਜੀ ਮੰਡੀ ਤੋਂ ਆ ਰਹੇ ਸੀਗੇ ਜੀ ਸ਼ਹਿਰ ਨੂੰ।
ਐਗਜ਼ੈਕਟ ਲੋਕੇਸ਼ਨ ਕੀ ਹੈ ਜਿੱਥੇ ਇਹਨਾਂ ਨੂੰ?
ਨਹੀਂ, ਇਹ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਟਰੇਸ ਕੀਤਾ ਗਿਆ ਹੈ ਜਾਂ ਇੱਕ ਸ਼ੱਕ ਦੇ ਬੁਨਿਆਦ ਤੇ ਰੋਕਿਆ ਗਿਆ?
ਸ਼ੱਕ ਦੀ ਬੁਨਿਆਦ ਤੇ ਰੋਕਿਆ ਗਿਆ ਸੀ ਜੀ, ਨਾਕਾ ਲੱਗਾ ਹੋਇਆ ਸੀ ਸਾਡਾ।
ਕਦੋਂ ਹੋਈ ਗ੍ਰਿਫਤਾਰੀ?
ਇਹ ਜਿਹੜਾ ਦਮੋਰੀਆ ਪੁਲ ਤੇ ਲੱਗਾ ਹੁੰਦਾ ਹੈ?
ਨਹੀਂ।
ਕਿਹੜਾ ਹੈਗਾ ਤੁਹਾਡਾ?
ਕਾਜੀ ਮੰਡੀ।
ਕਾਜੀ ਮੰਡੀ।
ਕਾਜੀ ਮੰਡੀ 120 ਫੁੱਟੀ ਰੋਡ।
120 ਫੁੱਟੀ ਰੋਡ।
ਗ੍ਰਿਫਤਾਰੀ ਕਦੋਂ ਹੋਈ?
ਕਾਜੀ ਮੰਡੀ 120, ਮਾਰਨਿੰਗ, ਅਰਲੀ ਮਾਰਨਿੰਗ।
ਫਿਲਹਾਲ ਕੀ ਮਾਮਲਾ ਕੀ ਦਰਜ ਕੀਤਾ ਗਿਆ?
ਇਹਨਾਂ ਤੇ ਐਨਡੀਪੀਐਸ ਦਾ ਪਰਚਾ ਦਿੱਤਾ ਗਿਆ।
ਇਸ ਤੋਂ ਇਲਾਵਾ ਕੁਛ ਇਹਨਾਂ ਕੋਲ?
ਉਹ ਤੋਂ ਹੁਣ ਅੱਗੇ ਚੱਲੇਗਾ।
ਸਰ, ਕਾਬੂ ਕੀ ਹੋਇਆ?
2 ਕਿਲੋ।
ਕਿਹੜੀ ਟ੍ਰੇਨ ਤੇ ਆਏ ਸੀ? ਕਿਹੜੀ ਟ੍ਰੇਨ ਕਿਹੜੀ ਤੇ ਆਏ ਸੀ?
ਟ੍ਰੇਨ ਕਿਹੜੀ ਸੀ? ਨਾ।
ਦੁਰਗਿਆਣਾ ਐਕਸਪ੍ਰੈਸ।
ਦੁਰਗਿਆਣਾ ਐਕਸਪ੍ਰੈਸ।
ਲੁਧਿਆਣਾ।